Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਿਸੇ ਟਾਈਮ ਤੇ ਨਾ ਹੁਨਰ ਇਨਸਾਨ ਦੇ ਵਿੱਚ ਬਹੁਤ ਹੁੰਦਾ ਏ, ਪਰ ਜਿਹੜੀ ਗਰੀਬੀ ਏ ਨਾ, ਉਹ ਹੁਨਰ ਨੂੰ ਰੋਲ ਕੇ ਤੇ ਦੱਬ ਕੇ ਰੱਖ ਦਿੰਦੀ ਏ। ਇਸੇ ਤਰ੍ਹਾਂ ਇੱਕ ਨੌਜਵਾਨ ਹੈ ਪਿੰਡ ਜੌੜੇ ਦਾ, ਜਿਹੜਾ ਨਰੇਗਾ ਦੇ ਵਿੱਚ ਇਸ ਟਾਈਮ ਤੇ ਕੰਮ ਕਰਦਾ ਏ। ਆਵਾਜ਼ ਉਸਦੀ ਬਹੁਤ ਬਾਕਮਾਲ ਆਵਾਜ਼ ਹੈ, ਬਹੁਤ ਵਧੀਆ ਏ, ਪਰ ਗਰੀਬੀ ਨੇ ਦੱਬ ਲਿਆ। ਆਓ ਆਪਾਂ ਉਸ ਨੌਜਵਾਨ ਦੇ ਨਾਲ ਮਿਲਦੇ ਹਾਂ, ਤਾਂ ਉਹ ਗੱਲਾਂ ਬਾਤਾਂ ਵੀ ਕਰਾਂਗੇ, ਘਰ ਦੇ ਹਾਲਾਤ ਵੀ ਪੁੱਛਾਂਗੇ ਤੇ ਗਾਇਕੀ ਵਾਲੇ ਪਾਸੇ ਕਿੱਦਾਂ ਆਇਆ, ਕਿੱਦਾਂ ਸ਼ੌਂਕ ਪੈਦਾ ਹੋਇਆ ਗਾਇਕੀ ਦਾ, ਤੇ ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਹਾਂਜੀ ਭਾਈ।
ਮੇਰਾ ਨਾਮ ਨਿੰਮਾ ਜੌੜੇ ਵਾਲਾ, ਜੌੜੇ ਦਾ ਹੀ ਵਸਨੀਕ ਹਾਂ। ਅੱਛਾ ਜੀ। ਜੌੜੇ ਵਿੱਚ ਹੀ ਰਹਿੰਦੇ ਹਾਂ। ਇਹ ਬਚਪਨ ਤੋਂ ਮੇਰਾ ਨਾ ਖੁਸ਼ੀ ਸੀ ਜਦੋਂ ਮੈਂ ਗਾਣੇ ਗਾਉਣ ਡਿਆ ਪਿਆ, ਲਿਖਣ ਡਿਆ ਪਿਆ। ਇੱਕ ਇੱਧਰ ਮੈਂ ਮੋਗੇ ਲੈ ਗਿਆ ਸੀ, ਉੱਥੇ ਉੱਧਰ ਨਾਲ ਵਾਹਵਾ ਕਾਫੀ ਚਿਰ ਕੰਮ ਕੀਤਾ ਮੈਂ, ਤੇ ਉੱਧਰ ਇੱਕ ਬੰਦਾ ਗੀਤ ਲਿਖਦਾ ਹੁੰਦਾ ਸੀ।
ਅੱਛਾ ਜੀ।
ਇਹ ਭੁੱਲਰ ਜਮੇਰ ਦਾ ਗਾਣਾ ਸੀ, ਇਹ ਬੋਲਿਆ ਸੀ ਬਲਕਾਰ ਨੀਲੇ ਨੇ, ਨੀ ਨਿੱਤ ਗੋਲੀ ਚੱਲਿਆ ਕਰੂੰ, ਸੱਪ ਦੀ ਸਿਰੀ ਨੂੰ ਹੱਥ ਲਾ ਲਿਆ।
ਅੱਛਾ ਜੀ।
ਉੱਥੇ ਬੈਠੇ ਉਹਨਾਂ ਨੇ ਮੈਨੂੰ ਕਹਿੰਦਾ ਵੀ ਬਾਈ ਤੂੰ ਗਾ ਤਾਂ ਲੈਂਦਾ ਵਾ ਕਿ ਲਿਖ ਵੀ ਲੈਂਦਾ? ਤੇ ਮੈਂ ਕਿਹਾ ਯਾਰ ਲਿਖਿਆ ਨਹੀਂ ਜਾਂਦਾ ਜੇ। ਅੱਛਾ। ਤੇ ਕਹਿੰਦੇ ਨਹੀਂ ਫਿਰ ਜੇ ਤੂੰ ਲਿਖ ਕੇ ਲਿਆ ਸਕਦਾ ਨਾ, ਤੇ ਸਾਨੂੰ ਲਿਖ ਕੇ ਗੀਤ ਸੁਣਾ ਕੋਈ। ਤੇ ਮੈਂ ਕਿਹਾ ਭਾਜੀ ਮੈਨੂੰ 2-3 ਦਿਨ ਦੇ ਦਿਓ। ਮੈਂ ਬਠਿੰਡੇ ਤੋਂ ਲਾਏ ਉੱਧਰ ਨੂੰ ਘੁੰਮ ਘਾਮ ਕੇ ਤੇ ਜਿਸ ਦਿਨ ਫਿਰ ਆਇਆ, ਉੱਥੇ ਢਾਬੇ ਤੇ ਰਹਿੰਦੇ ਸੀ। ਉੱਥੇ ਆਏ ਤੇ ਉਹ ਫਿਰ ਉਹਨਾਂ ਨੂੰ ਮੈਂ ਜੋ ਗੀਤ ਸੁਣਾਇਆ, ਫਿਰ ਉਹਨਾਂ ਦਿੱਤੀ ਸ਼ਾਬਾਸ਼, ਕਹਿੰਦੇ ਵੀ ਹੁਣ ਜੱਟਾ ਤੂੰ ਲਈਦਾ ਨਹੀਂ, ਜੋ ਮਰਜ਼ੀ ਕਰੀ ਜਾ।
ਉਹ ਕਿਹੜਾ ਗੀਤ ਸੀ ਜਿਹੜਾ ਉਸ ਟਾਈਮ ਤੇ ਪਹਿਲਾ ਗੀਤ ਲਿਖਿਆ ਸੀ ਤੇ ਬੋਲਿਆ ਸੀ, ਕਿੱਥੇ ਬੋਲਿਆ ਸੀ?
ਉਹ ਮੈਂ ਬਠਿੰਡੇ ਬੋਲਿਆ ਸੀ। ਉਹ ਨਾ ਚੂਚੇ ਵੇਚਦੇ ਹੁੰਦੇ ਸੀ। ਚੂਚੇ ਨਾ ਵੇਚਣ ਕਿਸੇ ਨਾਲ ਮੈਂ ਗਿਆ ਸੀ। ਉੱਥੇ ਚੂਚਿਆਂ ਦਾ ਗੀਤ ਆਂਹਦੇ ਵੀ ਚੂਚਿਆਂ ਦਾ ਗੀਤ ਸੁਣਾ। ਉਹ ਮੈਂ ਲਿਖਿਆ ਸੀਗਾ ਗੀਤ। ਹਾਏ ਗੱਲ ਸੁਣ ਚੂਚਿਆਂ ਵਾਲਿਓ ਮੇਰੀ, ਕਾਹਤੋਂ ਕਰਦੇ ਹੇਰਾ ਫੇਰੀ, ਨਕਲੀ ਚੂਚੇ ਦੇ ਦੇ ਕੇ ਜਾਂਦੇ ਜ਼ੁਲਮ ਕਮਾਈ ਵੇ। ਮੈਂ ਨੀ ਚੂਚੇ ਲੈਣੇ ਵੇ ਭਾਈ, ਮਹਿੰਦੀ ਤੁਸਾਂ ਲਗਾਈ ਵੇ। ਮੈਂ ਨੀ ਚੂਚੇ ਲੈਣੇ ਵੇ ਭਾਈ, ਮਹਿੰਦੀ ਤੁਸਾਂ ਲਗਾਈ ਵੇ। ਓ ਬੇਲਟੀ ਹੋ ਕੇ ਕੱਲ੍ਹ ਰੋਪੜ ਤੋਂ ਮਾਲ ਹੈ ਮੇਰਾ ਆਇਆ ਨੀ, ਵਿੱਚ ਬਠਿੰਡੇ ਆ ਕੇ ਬੀਬੀ ਪਹਿਲਾ ਹੀ ਗੇੜਾ ਲਾਇਆ ਨੀ। ਬੋਹਣੀ ਤੇਥੋਂ ਕਰਕੇ ਜਾਣੀ, ਬੋਹਣੀ ਤੇਥੋਂ ਕਰਕੇ ਜਾਣੀ, ਕਿਉਂ ਜਾਵੇਂ ਰੌਲਾ ਪਾਈ ਨੀ। ਆ ਲੈ ਲਾ ਚੂਚੇ, ਲੈ ਲਾ ਚੂਚੇ, ਨਵੀਂ ਵੈਰਾਈਟੀ ਆਈ ਨੀ। ਲੈ ਲਾ ਚੂਚੇ, ਲੈ ਲਾ ਚੂਚੇ, ਨਵੀਂ ਵੈਰਾਈਟੀ ਆਈ ਨੀ।
ਬਹੁਤ ਵਧੀਆ, ਇਹ ਜਿਹੜਾ ਤੁਸੀਂ ਦੱਸਿਆ ਕਿ ਚੂਚਿਆਂ ਤੇ ਤੁਸੀਂ ਗੀਤ ਲਿਖਿਆ ਏ। ਇਸ ਤੋਂ ਇਲਾਵਾ ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਜੋ ਤੁਸੀਂ?
ਗੀਤ ਕਾਫੀ ਲਿਖ ਚੁੱਕਿਆ ਮੈਂ, ਡਿਊਟ, ਸੋਲੋ, ਮਤਲਬ ਜਿਹੜੇ ਲੋਕ ਤੱਥ, ਹੁਣ ਮੈਂ ਜ਼ਿਆਦਾ ਲੋਕ ਤੱਥ ਹੀ ਲਿਖਣ ਡਿਆ ਪਿਆ ਗੀਤ, ਜ਼ਿਆਦਾ ਇੱਧਰ ਹੋ ਗਿਆ।
ਤੇ ਗੱਲਾਂ ਬਾਤਾਂ ਤੇ ਫਿਰ ਜਾਰੀ ਇਸੇ ਤਰ੍ਹਾਂ ਰਹਿਣਗੀਆਂ ਤੇ ਸਾਡੇ ਸਰੋਤਿਆਂ ਨੂੰ ਜਿਹੜਾ ਲੋਕ ਤੱਥ ਲਿਖਿਆ ਹੋਇਆ, ਉਹ ਸੁਣਾਓ।
ਅੰਨ੍ਹੇ ਦਾ ਸੌਣਾ ਕਾਹਦਾ, ਸਾਬਣ ਬਿਨ ਨਹਾਉਣਾ ਕਾਹਦਾ। ਅੰਨ੍ਹੇ ਦਾ ਸੌਣਾ ਕਾਹਦਾ, ਸਾਬਣ ਬਿਨ ਨਹਾਉਣਾ ਕਾਹਦਾ। ਅਫਸਰ ਦੇ ਮੂਹਰੇ ਅੜਨਾ, ਜਾਣ ਕੇ ਸੂਲੀ ਚੜ੍ਹਨਾ, ਠੇਕੇ ਜਾਂ ਥਾਣੇ ਮੂਹਰੇ ਮਤਲਬ ਦੇ ਬਾਝੋਂ ਖੜ੍ਹਨਾ। ਕੰਮ ਨੇ ਮਲੰਗਾਂ ਦੇ, ਪੇਕੇ ਪਿੰਡ ਰਹੇ ਕੁਆਰੀ, ਮਰਦੀ ਵਿੱਚ ਸੰਗਾਂ ਦੇ, ਪੇਕੇ ਪਿੰਡ ਰਹੇ ਕੁਆਰੀ। ਯਾਰਾਂ ਬਿਨ ਜਿਉਣਾ ਕਾਹਦਾ, ਦੁੱਖ ਦੇ ਬਿਨ ਰੋਣਾ ਕਾਹਦਾ। ਯਾਰਾਂ ਬਿਨ ਜਿਉਣਾ ਕਾਹਦਾ, ਦੁੱਖ ਦੇ ਬਿਨ ਰੋਣਾ ਕਾਹਦਾ। ਯਾਰ ਤੇ ਮੁਸ਼ਕਲ ਬਣ ਜੇ, ਯਾਰ ਹਿੱਕ ਖੜਕੇ ਤਣ ਜੇ, ਕਰੇ ਜੇ ਗੱਦਾਰੀ ਨਾ, ਮਿੱਤਰਾਂ ਦੇ ਨਾਲ ਦੋਸਤੋ ਬਣਦੀ ਸਰਦਾਰੀ ਆ, ਮਿੱਤਰਾਂ ਦੇ ਨਾਲ ਦੋਸਤੋ।
ਬਹੁਤ ਵਧੀਆ ਜਿਹੜਾ ਨਿੰਮਾ ਜੀ ਤੁਸੀਂ ਇਹ ਲੋਕ ਤੱਥ ਲਿਖਿਆ ਹੈ, ਵਾਕਿਆ ਹੀ ਸੱਚ ਗੱਲਾਂ ਨੇ ਜਿਹੜੀਆਂ ਤੁਸੀਂ ਲਿਖੀਆਂ ਨੇ। ਇਹੋ ਜਿਹੀ ਕਿਹੜੀ ਮਜਬੂਰੀ ਹੈ ਜਿਹੜੀ ਤੁਹਾਨੂੰ ਨਰੇਗਾ ਦੇ ਵਿੱਚ ਕੰਮ, ਐਡੀ ਸੁਰੀਲੀ ਆਵਾਜ਼ ਦੇ ਮਾਲਕ ਜੋ ਤੁਸੀਂ, ਬਹੁਤ ਸੋਹਣੇ ਤੁਸੀਂ, ਤੁਹਾਡੀ ਜਿਹੜੀ ਰਚਨਾ ਹੈ ਉਹ ਵੀ ਬਹੁਤ ਵਧੀਆ ਹੈ, ਫਿਰ ਇਹੋ ਜਿਹੀ ਕਿਹੜੀ ਮਜਬੂਰੀ ਹੈ ਜਿਹੜੀ ਤੁਹਾਨੂੰ ਨਰੇਗਾ ਦੇ ਵਿੱਚ ਕੰਮ ਕਰਨ ਤੇ ਮਜਬੂਰ ਕਰ ਦਿੱਤਾ?
ਘਰ ਦੇ ਹਾਲਾਤ ਇਹੋ ਜਿਹੇ ਤੇ ਉਹਦਾ ਕਰਕੇ ਫਿਰ ਹੁਣ ਕਰਨਾ ਪੈਂਦਾ ਕੰਮ, ਜਿਹੜਾ ਮਿਲ ਜੇ ਉਹੀ ਕਰਨਾ ਪੈਂਦਾ। ਕਰ ਲਈਦਾ। ਫੋਟੋਗ੍ਰਾਫਰ ਦਾ ਵੀ ਮੈਂ ਕੰਮ ਕਰਦਾ ਵਾਂ, ਸਿਲਾਈ ਕਢਾਈ ਦਾ ਵੀ ਕਰਦਾ, ਦਰਜੀ ਦਾ ਵੀ ਕਰਦਾ ਵਾਂ। ਅੱਛਾ। ਨਾਲ ਗਾਉਂਦਾ ਵੀ ਆਂ, ਲਿਖਦਾ ਵੀ ਆਪਣੇ, ਤੇ ਨਰੇਗਾ ਤੇ ਵੀ ਹਾਜ਼ਰੀ ਲਾਉਂਦਾ ਵਾਂ, ਤੇ ਕੰਮ ਕਰਦੇ ਆ।
ਇਹ ਸਾਰੀਆਂ ਜਿਹੜੀਆਂ ਕਲਾ ਤੁਸੀਂ ਸਮੋਈ ਬੈਠੇ ਜੋ ਆਪਣੇ ਅੰਦਰ, ਫੋਟੋਗ੍ਰਾਫੀ ਦਾ ਵੀ ਕੰਮ ਕਰ ਲੈਂਦੇ ਜੋ, ਸਿਲਾਈ ਕਢਾਈ ਦਾ ਵੀ, ਗੀਤ ਵੀ ਲਿਖ ਲੈਂਦੇ ਜੋ, ਗਾ ਵੀ ਲੈਂਦੇ ਜੋ, ਨਰੇਗਾ ਦੇ ਵਿੱਚ ਵੀ ਸਫਲ ਕਿਉਂ ਨਹੀਂ ਹੋ ਸਕੇ?
ਘਰ ਦੀ ਕੋਈ ਹਾਲਾਤ, ਕੋਈ ਕਰਮਾਂ ਦੀ ਗੱਲ, ਕੋਈ ਸਪੋਰਟ ਨਹੀਂ ਕੀਤੀ ਕਿਸੇ ਨੇ, ਕੁਛ ਘਰੋਂ ਹਾਲਾਤ ਮਾੜੇ ਸੀ, ਬਾਪੂ ਜੀ ਦੀ ਡੈਥ ਹੋ ਗਈ, ਮਾਤਾ ਦੀ ਡੈਥ ਹੋ ਗਈ, ਉਹਦਾ ਕਾਰਨ ਮੁੜ ਕੇ ਥੋੜ੍ਹਾ ਜਿਹਾ ਫਿਰ ਪਿੱਛੇ ਪੈ ਗਿਆ ਕੰਮ।
ਹੋਰ ਕਿਹੜੇ ਗੀਤ ਜਿਹੜੇ ਲਿਖੇ ਨੇ, ਸਾਡੇ ਸਰੋਤਿਆਂ ਨੂੰ ਅਗਲਾ ਗੀਤ ਕਿਹੜਾ ਸੁਣਾਉਣ ਜਾ ਰਹੇ ਜੋ?
ਡਿਊਟ ਗਾਣਾ ਡੀਜੇ ਸੁਣਾ ਦੇਣਾ।
ਹਾਂ, ਸੁਣਾ ਦਿਓ।
ਹਾਏ ਲੱਗਿਆ ਸੀ ਡੀਜੇ ਸਾਡੀ ਸ਼ਗਨਾਂ ਦੀ ਰਾਤ ਵੇ, ਤੇਰੀ ਮੇਰੀ ਸੋਹਣਿਆ ਸੀ ਪਹਿਲੀ ਮੁਲਾਕਾਤ ਵੇ। ਬਾਂਹ ਫੜ ਕੇ ਵੇ ਗਿੱਧੇ ਚ ਨਚਾਈ, ਬਾਂਹ ਫੜ ਕੇ ਵੇ ਗਿੱਧੇ ਚ ਨਚਾਈ, ਤਾੜੀ ਤੇ ਤਾੜੀ ਵੱਜੀ ਸੋਹਣਿਆ, ਜਦੋਂ ਹਾਣੀਆਂ ਗਿੱਧੇ ਚ ਵੇ ਮੈਂ ਆਈ। ਤਾੜੀ ਤੇ ਤਾੜੀ ਵੱਜੀ ਸੋਹਣਿਆ, ਜਦੋਂ ਹਾਣੀਆਂ ਗਿੱਧੇ ਚ ਵੇ ਮੈਂ ਆਈ। ਲੱਕ ਦੇ ਹੁਲਾਰੇ ਤੇਰੇ ਕੱਢ ਲਈ ਸੀ ਜਾਨ ਨੀ, ਤੇਰੇ ਉੱਤੋਂ ਬਿੱਲੋ ਮੇਰੀ ਜਿੰਦ ਕੁਰਬਾਨ ਨੀ। ਉਸ ਰੱਬ ਦਾ ਮੈਂ ਸ਼ੁਕਰ ਮਨਾਵਾਂ, ਮੇਰਾ ਵੀ ਬਿੱਲੋ ਜੀ ਕਰਦਾ, ਸਾਰੀ ਰਾਤ ਹੀ ਤੇਰੇ ਨਾਲ ਨੱਚੀ ਜਾਵਾਂ। ਮੇਰਾ ਵੀ ਬਿੱਲੋ ਜੀ ਕਰਦਾ, ਸਾਰੀ ਰਾਤ ਹੀ ਤੇਰੇ ਨਾਲ ਨੱਚੀ ਜਾਵਾਂ।
ਬਹੁਤ ਵਧੀਆ ਨਿੰਮਾ ਜੀ ਤੁਸੀਂ। ਨਿੰਮਾ ਜੀ, ਜਿੱਦਾਂ ਤੁਸੀਂ ਕਹਿੰਦੇ ਮੈਂ ਗੀਤ ਲਿਖ ਵੀ ਲੈਂਦਾ ਏ, ਅੱਜ ਤੱਕ ਕੋਈ ਗੀਤ ਤੁਸੀਂ ਰਿਕਾਰਡ ਵੀ ਕਰਵਾਇਆ ਹੈ, ਕੋਈ ਮਾਰਕੀਟ ਦੇ ਵਿੱਚ ਤੁਹਾਡਾ ਗੀਤ ਆਇਆ ਹੈ?
ਇੱਕ ਗੀਤ ਆਇਆ ਮੇਰਾ, ਚਿੱਟਾ ਗੀਤ ਆ ਗਿਆ, ਮਾਰਕੀਟ 'ਚ ਆ ਗਿਆ।
ਉਹਦੀਆਂ ਜਿਹੜੀਆਂ ਲਾਈਨਾਂ ਚਿੱਟੇ ਦੀਆਂ, ਉਹ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਓ ਪੀ ਪੀ ਕੇ ਚਿੱਟਾ ਜਾਨ ਮਾਰਦੇ ਮਾਵਾਂ ਦੇ ਪੁੱਤ, ਵੋਟਾਂ ਵੇਲੇ ਕਹਿੰਦੇ ਆ ਕਿ ਬੰਦ ਕਰਵਾਵਾਂਗੇ।
ਪੀ ਪੀ ਕੇ ਚਿੱਟਾ ਜਾਨ ਮਾਰਦੇ ਮਾਵਾਂ ਦੇ ਪੁੱਤ, ਵੋਟਾਂ ਵੇਲੇ ਕਹਿੰਦੇ ਆ ਕਿ ਬੰਦ ਕਰਵਾਵਾਂਗੇ। ਪਹਿਲਾਂ ਮਾਰਦੇ ਸੀ ਫੜਾਂ ਬਹੁਤ ਵੱਡੀਆਂ, ਪਹਿਲਾਂ ਮਾਰਦੇ ਸੀ ਫੜਾਂ ਬਹੁਤ ਵੱਡੀਆਂ, ਤੇ ਹੁਣ ਬਈ ਕਿਉਂ ਨਹੀਂ ਦਿਸਦਾ। ਫੜੀ ਜਾਂਦੇ ਆ ਸ਼ਰਾਬ ਪੀਣ ਵਾਲਿਆਂ ਨੂੰ, ਚਿੱਟਾ ਸ਼ਰੇਆਮ ਵਿਕਦਾ। ਫੜੀ ਜਾਂਦੇ ਆ ਸ਼ਰਾਬ ਪੀਣ ਵਾਲਿਆਂ ਨੂੰ, ਚਿੱਟਾ ਸ਼ਰੇਆਮ ਵਿਕਦਾ। 5-7 ਕਿਲੋ ਗੁੜ ਪਾ ਕੇ ਜੇ ਕੋਈ ਕੱਢ ਲੈਂਦਾ, ਝੱਟ ਨੇ ਪੁਲਿਸ ਰੇਡ ਮਾਰਦੀ। ਰਿਸ਼ਵਤ ਲਈ ਜਾਂਦੇ ਚਿੱਟੇ ਵਾਲਿਆਂ ਤੋਂ, ਆਮ ਪਾਰਟੀ ਵੀ ਕੁਝ ਨਹੀਂ ਸਵਾਰਦੀ। ਦਿਸ ਪੈਂਦਾ ਏ ਸ਼ਰਾਬ ਪੀਣ ਵਾਲਾ, ਦਿਸ ਪੈਂਦਾ ਏ ਸ਼ਰਾਬ ਪੀਣ ਵਾਲਾ, ਤੇ ਚਿੱਟੇ ਵਾਲਾ ਕਿਉਂ ਨਹੀਂ ਦਿਸਦਾ? ਫੜੀ ਜਾਂਦੇ ਆ ਸ਼ਰਾਬ ਪੀਣ ਵਾਲਿਆਂ ਨੂੰ, ਚਿੱਟਾ ਸ਼ਰੇਆਮ ਵਿਕਦਾ। ਫੜੀ ਜਾਂਦੇ ਆ ਸ਼ਰਾਬ ਪੀਣ ਵਾਲਿਆਂ ਨੂੰ, ਚਿੱਟਾ ਸ਼ਰੇਆਮ ਵਿਕਦਾ।
ਨਿੰਮਾ ਜੀ, ਬਹੁਤ ਵਧੀਆ ਤੁਸੀਂ ਗੀਤ ਲਿਖਿਆ ਏ। ਤੁਸੀਂ ਇਹਦੇ ਵਿੱਚ ਲਿਖਿਆ ਹੈ ਕਿ ਸ਼ਰਾਬ ਕੱਢਣ ਵਾਲਿਆਂ ਨੂੰ ਪੁਲਿਸ ਤੇ ਫੜ ਲੈਂਦੀ ਏ। ਹਾਂਜੀ। ਪਰ ਸ਼ਰਾਬ ਤੇ ਵੀ ਤਾਂ ਇੱਕ ਨਸ਼ਾ ਹੀ ਆ, ਸ਼ਰਾਬ ਨੇ ਵੀ ਬਹੁਤ ਘਰ ਉਜਾੜ ਦਿੱਤੇ ਨੇ। ਨਸ਼ਾ ਤਾਂ ਨਸ਼ਾ ਹੀ ਆ, ਇਹ 'ਤੇ ਰੋਕਥਾਮ ਲੱਗਣੀ ਚਾਹੀਦੀ ਏ। ਨਿੰਮਾ ਜੀ, ਕੋਈ ਮਾਵਾਂ ਧੀਆਂ ਤੇ ਵੀ ਕੋਈ ਗੀਤ ਲਿਖਿਆ ਏ?
ਮਾਵਾਂ ਧੀਆਂ ਤੇ ਨਹੀਂ, ਮੇਰਾ ਖਿਆਲ ਉਹ ਨਹੀਂ ਲਿਖਿਆ ਗੀਤ ਮੈਂ, ਮਾਵਾਂ ਧੀਆਂ ਦਾ ਨਹੀਂ ਕੋਈ ਲਿਖਿਆ। ਇਹ ਹੋਰ ਗੀਤ ਕਾਫੀ ਲਿਖੇ ਆ।
ਕੋਈ ਮਾਂ ਤੇ ਕੋਈ ਗੀਤ ਲਿਖਿਆ ਹੋਵੇ, ਉਹ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾ ਦਿਓ।
ਮਾਂ ਤੇ ਹੈਗਾ।
ਹਾਂਜੀ।
ਪੁੱਤ ਜਿਨ੍ਹਾਂ ਦੇ ਪਰਦੇਸੀ ਤੇ ਧੰਨ ਉਹਨਾਂ ਦੀਆਂ ਮਾਵਾਂ। ਮਾਂ ਮੋਈ ਦੀ ਖਬਰ ਸੁਣੀ ਤਾਂ ਛਾਲਾਂ ਪੁੱਤ ਨੇ ਮਾਰੀਆਂ ਤਾਂ, ਛਾਲਾਂ ਪੁੱਤ ਨੇ ਮਾਰੀਆਂ ਤਾਂ। ਧੀਆਂ ਪੁੱਤ ਮਾਂ ਪਿਓ ਦਾ ਗਹਿਣਾ, ਤੁਰ ਜਾਣਾ ਹੈ ਬੈਠੇ ਨਹੀਂ ਰਹਿਣਾ। ਧੀਆਂ ਪੁੱਤ ਮਾਂ ਪਿਓ ਦਾ ਗਹਿਣਾ, ਤੁਰ ਜਾਣਾ ਹੈ ਬੈਠੇ ਨਹੀਂ ਰਹਿਣਾ। ਕਿੱਥੇ ਬੈਠ ਗਈ ਨੀ ਜਾ ਕੇ ਮਾਏ ਤੂੰ, ਪੁੱਤ ਪਰਦੇਸੀ ਨੇ ਮੋਈ ਮਾਂ ਦਾ ਵੀ ਦੇਖਿਆ ਨਾ ਮੂੰਹ, ਹਾਏ ਪੁੱਤ ਪਰਦੇਸੀ ਨੇ। ਤੋਰਿਆ ਮਾਂ ਨੇ ਕਰਨ ਕਮਾਈਆਂ, ਸਬਰ ਨਾ ਆਏ ਦਿਲ ਦੇ ਦੁਹਾਈਆਂ। ਤੋਰਿਆ ਮਾਂ ਨੇ ਕਰਨ ਕਮਾਈਆਂ, ਸਬਰ ਨਾ ਆਏ ਦਿਲ ਦੇ ਦੁਹਾਈਆਂ। ਕਿੱਥੇ ਬੈਠ ਗਈ ਨੀ ਜਾ ਕੇ ਮਾਏ ਤੂੰ, ਹਾਏ ਪੁੱਤ ਪਰਦੇਸੀ ਨੇ ਮੋਈ ਮਾਂ ਦਾ ਵੀ ਦੇਖਿਆ ਨਾ ਮੂੰਹ, ਹਾਏ ਪੁੱਤ ਪਰਦੇਸੀ ਨੇ।
ਬਹੁਤ ਵਧੀਆ, ਬਾਕਮਾਲ ਗੀਤ ਲਿਖਿਆ ਹੋਇਆ ਤੁਸੀਂ। ਨਿੰਮਾ ਜੀ, ਅਕਸਰ ਹੁੰਦਾ ਹੈ ਕਿ ਜਿਸ ਘਰ ਦੇ ਵਿੱਚ ਜਿਹੜੀ ਕਲਾ ਹੋਵੇ ਨਾ, ਉਹੀ ਵਿਰਾਸਤ ਦੇ ਵਿੱਚ ਮਿਲਦੀ ਏ।
ਤੁਹਾਨੂੰ ਗਾਉਣ ਦਾ ਜਿਹੜਾ ਸ਼ੌਂਕ ਪੈਦਾ ਹੋਇਆ, ਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਪਹਿਲਾਂ ਕੋਈ ਗਾਉਂਦਾ ਸੀ?
ਮੇਰਾ ਵੱਡਾ ਬ੍ਰਦਰ ਸੀ, ਅਸੀਂ ਗੁਰਦੁਆਰਾ ਸਾਹਿਬ ਦੀਵਾਨ ਲਾਉਣ ਜਾਂਦੇ ਹੁੰਦੇ ਹਾਂ। ਹਾਂਜੀ। ਉਹ ਢੋਲਕ ਵਜਾਉਂਦੇ, ਉਹ ਤੋਂ ਸ਼ਬਦ ਗਾਉਂਦੇ, ਉਹ ਤੋਂ ਕਰਦੇ ਕਰਦੇ ਫਿਰ ਮੈਂ ਵੀ ਲੱਗ ਪਿਆ ਨਾਲ ਹੀ ਲਿਖਣ, ਨਾਲ ਲਿਖਣ ਲੱਗ ਪਿਆ, ਨਾਲ ਗੀਤ ਬੋਲਣ ਲੱਗ ਪਿਆ।
ਨਿੰਮਾ ਜੀ, ਤੁਹਾਡਾ ਉਸਤਾਦ ਕੌਣ ਹੈ? ਕਿਹਦੇ ਕੋਲੋਂ ਤੁਸੀਂ ਇਹ ਜਿਹੜਾ ਗਾਉਣ ਦਾ ਵੱਲ ਸਿੱਖਿਆ ਹੈ?
ਮੇਰੇ ਉਸਤਾਦ ਮੀਰਜ਼ਾਦੇ ਆ, ਉਹਦਾ ਨਾਂ ਕਾਲਾ ਵਾ।
ਅੱਛਾ ਜੀ।
ਪਿੰਡ ਜੌੜੇ ਦੇ ਰਹਿਣ ਵਾਲੇ ਆ, ਉਹਨਾਂ ਤੋਂ ਸਿੱਖਿਆ ਸੀ।
ਜੋ ਵੀ ਅੱਜ ਤੁਸੀਂ ਇਸ ਥਾਂ ਤੇ ਪਹੁੰਚੇ ਜੋ, ਆਪਣੇ ਉਸਤਾਦ ਦੀ ਬਦੌਲਤ ਹੀ ਪਹੁੰਚੇ ਜੋ?
ਹਾਂਜੀ ਸਰ, ਹਾਂਜੀ, ਉਹਨਾਂ ਦੀ ਹੀ ਦੇਣ ਈ ਹੈ ਸਾਰਾ ਕੁਝ, ਜਿਨ੍ਹਾਂ ਨੇ ਮੈਨੂੰ ਗਾਉਣਾ ਸਿਖਾਇਆ।
ਹੋਰ ਕਿਹੜੇ ਮਹਿਕਮੇ ਤੇ ਤੁਸੀਂ ਗੀਤ ਲਿਖਿਆ ਹੈ ਜਿਹੜਾ ਸਾਡੇ ਸਰੋਤਿਆਂ ਨੂੰ ਅਗਲਾ ਸੁਣਾਉਣ ਜਾ ਰਹੇ ਜੋ?
ਫੌਜੀਆਂ ਦਾ ਸੁਣਾ ਦਿੰਦੇ ਹਾਂ।
ਠੀਕ ਹੈ, ਆਉਣ ਦਿਓ ਜੀ।
ਹੋਵੇ ਸਾਉਣ ਦਾ ਮਹੀਨਾ, ਪਵੇ ਨਿੱਕੀ ਨਿੱਕੀ ਭੂਰ, ਹੋਵੇ ਫੌਜੀ ਆਵੇ ਕੋਲ, ਜਾਵੇ ਪਲ ਵੀ ਨਾ ਦੂਰ। ਹੋਵੇ ਸਾਉਣ ਦਾ ਮਹੀਨਾ, ਪਵੇ ਨਿੱਕੀ ਨਿੱਕੀ ਭੂਰ, ਹੋਵੇ ਫੌਜੀ ਆਵੇ ਕੋਲ, ਜਾਵੇ ਪਲ ਵੀ ਨਾ ਦੂਰ। ਆ ਜੇ ਸੁਰਗਾਂ ਦਾ ਸੋਹਣਿਆ ਨਜ਼ਾਰਾ, ਛੁੱਟੀਆਂ ਵਿੱਤੀਆਂ ਵਾਂਗੂੰ ਦਿਨ ਲੰਘਦੇ ਵੇ, ਪਿੱਛੋਂ ਮੰਦਾ ਜਿਹਾ ਹਾਲ ਸਰਦਾਰਾ। ਛੁੱਟੀਆਂ ਵਿੱਤੀਆਂ ਵਾਂਗੂੰ ਦਿਨ ਲੰਘਦੇ ਵੇ, ਪਿੱਛੋਂ ਮੰਦਾ ਜਿਹਾ ਹਾਲ ਸਰਦਾਰਾ। ਉਹ ਛੁੱਟੀ ਆ ਕੇ ਦਿਲ ਕਦੇ ਕਰੇ ਜਾਣ ਨੂੰ, ਘਰੇ ਬੈਠਿਆਂ ਨੀ ਕਿਹੜਾ ਦਿੰਦਾ ਖਾਣ ਨੂੰ। ਛੁੱਟੀ ਆ ਕੇ ਦਿਲ ਕਦੋਂ ਕਰੇ ਜਾਣ ਨੂੰ, ਘਰੇ ਬੈਠਿਆਂ ਨੀ ਕਿਹੜਾ ਦਿੰਦਾ ਖਾਣ ਨੂੰ। ਪੈਂਦਾ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ। ਨੌਕਰੀ ਦਾ ਮਸਲਾ ਡਿਊਟੀ ਸਰਕਾਰੀ, ਪੈਂਦਾ ਮੰਨਣਾ ਸਾਹਿਬ ਦਾ ਕਹਿਣਾ। ਨੌਕਰੀ ਦਾ ਮਸਲਾ ਡਿਊਟੀ ਸਰਕਾਰੀ, ਪੈਂਦਾ ਮੰਨਣਾ ਸਾਹਿਬ ਦਾ ਕਹਿਣਾ।
ਬਹੁਤ ਵਧੀਆ ਨਿੰਮਾ ਜੀ। ਨਿੰਮਾ ਜੀ, ਸਾਡੇ ਸਰੋਤਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ ਇੱਕ ਸਰੋਤੇ ਹੀ ਹੁੰਦੇ ਨੇ ਜਿਹੜੇ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦੇ ਨੇ। ਬਹੁਤ ਸਾਰੇ NRI ਵੀਰ ਨੇ ਜਿਹੜੇ ਕਲਾ ਨੂੰ ਪਿਆਰ ਕਰਦੇ ਨੇ, ਬਹੁਤ ਸਾਰੇ ਜਿਹੜੇ ਇੱਧਰ ਨੇ ਜਿਹੜੇ ਕਲਾ ਨੂੰ ਪਿਆਰ ਕਰਦੇ ਨੇ। ਤੁਸੀਂ ਆਪਣਾ ਜਿਹੜਾ ਕੰਟੈਕਟ ਨੰਬਰ ਹੈ ਉਹ ਜ਼ਰੂਰ ਦੱਸ ਦਿਓ ਤੇ ਅਪੀਲ ਕੀ ਸਰੋਤਿਆਂ ਨੂੰ ਕਰਨਾ ਚਾਹੁੰਦੇ ਜੋ?
ਨੰਬਰ ਮੇਰਾ 8528827403।
ਫਿਰ ਬੋਲ ਦਿਓ।
8528827403। ਮੈਂ ਤਾਂ ਹੈਲਪ ਕਰਾਉਣਾ, ਕੋਈ ਵੀਰ ਜਿਸ ਤਰ੍ਹਾਂ ਵੀ ਮੇਰੇ ਗੀਤ ਰਿਕਾਰਡ ਕਰਾ ਲੇ।
ਠੀਕ ਹੈ ਜੀ।
ਹਾਂਜੀ।
ਤੇ ਲਾਸਟ ਦੇ ਵਿੱਚ ਜਾਂਦੇ ਜਾਂਦੇ ਫਿਰ ਕੋਈ ਇਹੋ ਜਿਹਾ ਲੋਕ ਤੱਥ ਸਾਡੇ ਸਰੋਤਿਆਂ ਨੂੰ ਸੁਣਾ ਦਿਓ ਕਿ ਜਿਹੜੇ ਸਰੋਤੇ ਜਿਹੜੇ ਨਾ ਇਸ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਗੈਰ ਨਾ ਰਹਿ ਸਕਣ।
ਉਹ ਗੱਲ ਦਿਲ ਦੀ ਸੁਣਾਵਾਂ ਤੁਹਾਨੂੰ ਸੱਚ ਮਿੱਤਰੋ, ਕੱਢੇ ਪੁਰਾਣਿਆਂ ਬਜ਼ੁਰਗਾਂ ਦੇ ਤੱਤ ਮਿੱਤਰੋ। ਗੱਲ ਦਿਲ ਦੀ ਸੁਣਾਵਾਂ ਤੁਹਾਨੂੰ ਸੱਚ ਮਿੱਤਰੋ, ਕੱਢੇ ਪੁਰਾਣਿਆਂ ਬਜ਼ੁਰਗਾਂ ਦੇ ਤੱਤ ਮਿੱਤਰੋ। ਤੇ ਗੱਲ ਜਮਾਂ ਹੈ ਜੇ ਸੱਚ ਦੀ, ਬੱਚਾ ਆਪਣਾ ਜਨਾਨੀ ਯਾਰੋ ਓਪਰੀ, ਉਹ ਸਭ ਨੂੰ ਪਿਆਰੀ ਲੱਗਦੀ। ਬੱਚਾ ਆਪਣਾ ਜਨਾਨੀ ਯਾਰੋ ਓਪਰੀ, ਉਹ ਸਭ ਨੂੰ ਪਿਆਰੀ ਲੱਗਦੀ। ਕਰੇ ਕਿੰਨੀ ਵੀ ਸਨੱਕੀ ਨਾਰ ਹੋਵੇ, ਉਹ ਬਾਹਰ ਅੱਖਾਂ ਕਰੇ ਤੱਤੀਆਂ। ਬੱਚਾ ਆਪਣਾ ਕਿੰਨਾ ਵੀ ਹੋਵੇ ਲਿਬੜਿਆ, ਘੁੱਟ ਘੁੱਟ ਪਾਵੇ ਜੱਫੀਆਂ।
ਝੂਠੇ ਬੰਦੇ ਨੂੰ ਜੇ ਸੱਚੀ ਗੱਲ ਕਹਿ ਦਿਓ, ਝੂਠੇ ਬੰਦੇ ਨੂੰ ਜੇ ਸੱਚੀ ਗੱਲ ਕਹਿ ਦਿਓ ਤੇ ਉਸ ਨੂੰ ਨਹੀਂ ਚੰਗੀ ਲੱਗਦੀ। ਬੱਚਾ ਆਪਣਾ ਜਨਾਨੀ ਯਾਰੋ ਓਪਰੀ, ਉਹ ਸਭ ਨੂੰ ਪਿਆਰੀ ਲੱਗਦੀ। ਬੱਚਾ ਆਪਣਾ ਜਨਾਨੀ ਯਾਰੋ ਓਪਰੀ ਵੀ ਸਭ ਨੂੰ ਪਿਆਰੀ ਲੱਗਦੀ।
ਬਹੁਤ ਵਧੀਆ ਨਿੰਮਾ ਜੀ, ਜੋ ਤੁਸੀਂ ਲਾਸਟ ਦੇ ਵਿੱਚ ਲੋਕ ਤੱਥ ਸੁਣਾਇਆ, ਵਾਕਿਆ ਹੀ ਬੱਚਾ ਆਪਣਾ ਹੀ ਪਿਆਰਾ ਲੱਗਦਾ ਤੇ ਓਪਰੀ। ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਡੇ ਸਰੋਤਿਆਂ ਨੂੰ ਗੀਤ ਸੁਣਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ, ਸਾਰਿਆਂ ਦਾ ਜੀ।
ਇਹ ਸਨ ਨਿੰਮਾ ਜੀ, ਜੋ ਪਿੰਡ ਜੌੜੇ ਦਾ ਰਹਿਣ ਵਾਲਾ ਏ। ਤਰਨਤਾਰਨ ਤੋਂ ਪੱਟੀ ਨੂੰ ਜਾਂਦਿਆਂ ਰਸਤੇ ਦੇ ਵਿੱਚ ਹੀ ਪਿੰਡ ਜੌੜਾ ਆਉਂਦਾ ਏ, ਉੱਥੋਂ ਦਾ ਵਸਨੀਕ ਹੈ। ਸੋ ਸਰੋਤਿਓ, ਸਾਡੇ ਚੈਨਲ ਵੱਲੋਂ ਵੀ ਅਪੀਲ ਹੈ, ਕਿਉਂਕਿ ਤੁਸੀਂ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦੇ ਜੋ ਔਰ ਇਹੋ ਜਿਹੇ ਗੀਤਾਂ ਨੂੰ ਸ਼ੇਅਰ ਕਰ ਦਿੰਦੇ ਹੋ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਨਿਕਲਦਾ, ਕੋਈ ਅਰਥ ਨਹੀਂ ਨਿਕਲਦਾ, ਬਸ ਬੇਢੰਗੇ ਜਿਹੇ ਗੀਤ ਜਿਹੜੇ ਤੁਸੀਂ ਸ਼ੇਅਰ ਕਰ ਦਿੰਦੇ ਜੋ। ਇਸ ਵੀਰ ਦੀ ਸਪੋਰਟ ਕਰੋ। ਬਹੁਤ ਸਾਰੇ ਇਹਨੇ ਗੀਤ ਲਿਖੇ ਹੋਏ ਨੇ, ਲੋਕ ਤੱਥ ਲਿਖੇ ਹੋਏ ਨੇ। ਸੋ ਇਸ ਦੀ ਵੱਧ ਤੋਂ ਵੱਧ ਸਪੋਰਟ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਵੀਰ ਦੀ ਜਿਹੜੀ ਆ ਮਦਦ ਹੋ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।